Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਇੱਕ ਅਮਰੀਕਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮਾਮਲਾ ਬਹੁਤ ਚਰਚਾ ਦੇ ਵਿੱਚ ਰਿਹਾ। ਅਰਕੈਂਸਸ ਦੇ ਵਿੱਚ ਇੱਕ ਆਪਣੀ ਧੀ ਨੂੰ ਬਚਾਉਣ ਲਈ ਪਿਤਾ ਨੇ ਗੋਲੀ ਚਲਾਤੀ, ਕਿਸੇ ਬੰਦੇ ਨੂੰ ਮਾਰਤਾ। ਇਹ ਮਾਮਲੇ ਦੀ ਸੁਣਵਾਈ ਹੁਣ ਜਨਵਰੀ ਦੇ ਵਿੱਚ ਹੋ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਨਾ। ਦੂਜਾ, ਫਲੋਰੀਡਾ ਦੇ ਵਿੱਚ ਵੈਕਸੀਨ ਸੰਬੰਧੀ ਇੱਕ ਵੱਡਾ ਫੈਸਲਾ ਆਇਆ। ਇੱਕ ਗੱਲਬਾਤ ਕਰਨੀ ਹੈ, ਟਰੰਪ ਐਡਮਿਨਿਸਟ੍ਰੇਸ਼ਨ ਡੀਸੀ ਦੇ ਵਿੱਚ ਜਿਹੜੀ ਨੈਸ਼ਨਲ ਗਾਰਡਸ ਆ, ਉਹਦੀ ਮੌਜੂਦਗੀ ਨੂੰ ਇਕੱਤੀ ਦਸੰਬਰ ਤੱਕ ਵਧਾਉਣ ਜਾ ਰਹੇ ਆ। ਹਾਰਵਰਡ ਯੂਨੀਵਰਸਿਟੀ ਦੀ ਗ੍ਰਾਂਟ ਦਾ ਮਾਮਲਾ ਆ, ਅਦਾਲਤ ਨੇ ਵੱਡਾ ਫੈਸਲਾ ਦਿੱਤਾ ਤੇ ਕੈਲੀਫੋਰਨੀਆ, ਓਰੇਗਨ ਤੇ ਵਾਸ਼ਿੰਗਟਨ ਤਿੰਨੇ ਸਟੇਟਾਂ ਨੇ ਇੱਕ ਵੈਸਟ ਕੋਸਟ ਹੈਲਥ ਅਲਾਇੰਸ ਬਣਾ ਲਿਆ ਵੀ ਅਸੀਂ ਅਮਰੀਕਾ ਦੇ ਨਾਲ ਨਹੀਂ ਚੱਲਣਾ, ਜਿਹੜਾ ਅਸੀਂ ਹੋਰ ਗਾਈਡਲਾਈਨਸ ਆ ਉਹ ਫੋਲੋ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਇੱਕ ਅਰਕੈਂਸਸ ਦੀ ਘਟਨਾ। ਹੋਇਆ ਕੀ ਸੀ? ਅਰਕੈਂਸਸ ਦੇ ਵਿੱਚ ਇੱਕ ਬੰਦੇ ਨੂੰ ਗੋਲੀ ਮਾਰ ਦਿੱਤੀ ਗਈ। ਗੋਲੀ ਮਾਰਨ ਪਿੱਛੇ ਕਾਰਨ ਕੀ ਸੀ? ਕਾਰਨ ਇਹ ਸੀ, ਜਿਸ ਬੰਦੇ ਨੇ ਗੋਲੀ ਮਾਰੀ ਉਹਦਾ ਨਾਂ ਐਰਨ ਸਪੈਂਸਰ ਆ। ਐਰਨ ਸਪੈਂਸਰ ਦੀ ਇੱਕ ਚੌਦਾਂ ਸਾਲਾਂ ਦੀ ਧੀ ਆ, ਉਹ ਉਹਨੂੰ ਇੱਕ ਸਤਾਹਠ ਸਾਲਾਂ ਦਾ ਬੰਦਾ ਜਿਹੜਾ ਫੋਸਲਰ ਸੀ ਉਹ ਸੈਕਸੁਅਲੀ ਐਕਸਪਲੋਇਟ ਕਰ ਰਿਹਾ ਸੀ। ਸਤਾਹਠ ਸਾਲਾਂ ਦਾ ਬੰਦਾ ਚੌਦਾਂ ਸਾਲਾਂ ਦੀ ਬੱਚੀ ਨੂੰ ਸੈਕਸੁਅਲੀ ਅਸੌਲਟ ਕਰ ਰਿਹਾ ਸੀ। ਉਹਦੇ ਪਿਤਾ ਨੇ ਉਹਦੇ ਤੇ ਕੇਸ ਕਰ ਦਿੱਤਾ, ਉਹਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਹੋਣ ਤੋਂ ਬਾਅਦ ਉਹਨੂੰ ਬੌਂਡ ਦੇ ਉੱਤੇ ਛੱਡ ਦਿੱਤਾ ਗਿਆ, ਜ਼ਮਾਨਤ ਤੇ ਜਿੱਦਾਂ ਉਹਨੂੰ ਰਿਹਾ ਕਰ ਦਿੱਤਾ, ਰਿਹਾ ਨਹੀਂ ਕਰ ਦਿੱਤਾ ਗਿਆ, ਛੱਡ ਦਿੱਤਾ ਗਿਆ, ਜ਼ਮਾਨਤ ਮਿਲ ਗਈ। ਤਰਤਾਲੀ ਸੀਰੀਅਸ ਚਾਰਜਸ ਉਸ ਬੰਦੇ ਦੇ ਉੱਤੇ ਲੱਗੇ ਜਿਹੜਾ ਸਤਾਹਠ ਸਾਲਾਂ ਦਾ ਬੰਦਾ ਸੀ ਮਾਈਕਲ ਫੋਸਲਰ। ਇਹਦੇ ਤੋਂ ਬਾਅਦ ਕੀ ਹੋਇਆ ਕਿ ਉਹ ਮਾਈਕਲ ਫੋਸਲਰ ਹੁਣ ਬਾਹਰ ਆ ਬਾਹਰ ਆ ਤਾਂ ਇੱਕ ਰਾਤ ਉਸ ਬੱਚੀ ਦੇ ਪਿਤਾ ਨੇ, ਜਿਹੜਾ ਐਰਨ ਸਪੈਂਸਰ ਸੀ, ਉਹਨੇ ਆਪਣੀ ਬੱਚੀ ਦੇ ਰੂਮ ਦੇ ਵਿੱਚ ਜਾ ਕੇ ਦੇਖਿਆ, ਬੱਚੀ ਉੱਥੇ ਹੈ ਨਹੀਂ ਸੀ। ਉਹ ਬੱਚੀ ਨੇ ਉੱਥੇ ਇੱਕ ਜਿਹੜਾ ਸਟਫੀ ਟੋਏ ਜਿਹਾ ਰੱਖ ਕੇ, ਜਿੱਦਾਂ ਕੰਬਲ ਉਹਦੇ ਉੱਤੇ, ਤੇ ਉਹ ਆਪ ਚਲੇ ਗਏ ਵੀ ਇਦਾਂ ਲੱਗੇ ਮੈਂ ਇੱਥੇ ਸੁੱਤੀ ਪਈ ਹਾਂ। ਇਹ ਘਟਨਾ ਪਿਛਲੇ ਸਾਲ ਅੱਠ ਅਕਤੂਬਰ ਦੀ ਆ। ਹੁਣ ਉਹਨੇ ਦੇਖਿਆ ਵੀ ਮੇਰੀ ਧੀ ਕਿੱਥੇ ਗਈ। ਜਦੋਂ ਲੱਭਦਾ ਲੱਭਦਾ ਬਾਹਰ ਚਲੇ ਗਿਆ ਤਾਂ ਬਾਹਰ ਜਾ ਕੇ ਉਹਨੇ ਦੇਖਿਆ ਵੀ ਉਹਨੇ ਉਹਦਾ ਟਰੱਕ ਦੇਖਿਆ ਜਿਹੜਾ ਜਿਹੜਾ ਬੰਦਾ ਉਹਨੂੰ ਸੈਕਸੁਅਲੀ ਅਸੌਲਟ ਕਰਦਾ ਸੀਗਾ ਫੋਸਲਰ। ਉਹਨੇ ਫੋਸਲਰ ਦਾ ਟਰੱਕ ਦੇਖਿਆ ਤੇ ਇਹ ਵੀ ਦੇਖਿਆ ਨਾ ਵੀ ਟਰੱਕ ਦੇ ਵਿੱਚ ਉਹਦੀ ਧੀ ਉਹਦੇ ਨਾਲ ਆ। ਉਹਨੇ ਜਦੋਂ ਦੇਖਿਆ ਤੇ ਉਹਨੂੰ ਮਤਲਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੁੜੀ ਨੇ ਵੀ ਉੱਥੋਂ ਬਚਣ ਦੀ ਕੋਸ਼ਿਸ਼ ਕੀਤੀ, ਬਾਹਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਫੋਸਲਰ ਸੀ ਉਹਨੇ ਉਹਨੂੰ ਕੁੜੀ ਨੂੰ ਛੱਡਿਆ ਨਹੀਂ। ਹੁਣ ਇੱਕ ਗੱਲ ਤਾਂ ਸਪਸ਼ਟ ਆ ਵੀ ਕੁੜੀ ਆਪ ਗਈ ਆ, ਪਰ ਕਿਉਂਕਿ ਕੁੜੀ ਚੌਦਾਂ ਸਾਲਾਂ ਦੀ ਆ, ਆਪ ਜਾਣ ਦਾ ਮਤਲਬ ਕੋਈ ਨਹੀਂ, ਉਹਦੀ ਮਰਜ਼ੀ ਨੂੰ ਮਰਜ਼ੀ ਨਹੀਂ ਮੰਨਿਆ ਜਾਊਗਾ। ਉਹਨੂੰ ਵਰਗਲਾਇਆ ਉਸ ਬੰਦੇ ਨੇ, ਫਿਰ ਸੈਕਸੁਅਲੀ ਅਸੌਲਟ ਕੀਤਾ ਜਾਂ ਕੀ ਧਮਕੀ ਜਾਂ ਕੁਝ ਵੀ ਹੋਇਆ, ਕੁੜੀ ਉਹਦੇ ਕੋਲੇ ਚਲੀ ਗਈ। ਹੁਣ ਉਹ ਕੁੜੀ ਉਹ ਤੋਂ ਬਚ ਰਹੀ ਆ, ਉਹ ਉਹਨੂੰ ਛੱਡ ਨਹੀਂ ਰਿਹਾ। ਇਸ ਬੰਦੇ ਦੇ ਕੋਲ ਜਿਹੜੀ ਗਨ ਆ, ਇਹਨੇ ਉੱਥੇ ਜਾ ਕੇ ਜਦੋਂ ਉੱਥੇ ਉਹਨਾਂ ਦੀ ਉਹ ਆਪਸ ਦੇ ਵਿੱਚ ਲੜਾਈ ਹੋਈ ਤੇ ਇਹਨੇ ਉਹਨੂੰ ਗੋਲੀ ਮਾਰ ਦਿੱਤੀ। ਕੁੜੀ ਦੇ ਪਿਤਾ ਨੇ, ਉਹ ਜਿਹੜਾ ਸੈਕਸੁਅਲੀ ਐਕਸਪਲੋਇਟ ਕਰਦਾ ਸੀ ਫੋਸਲਰ, ਉਹਨੂੰ ਗੋਲੀ ਮਾਰ ਦਿੱਤੀ ਤੇ ਓਨਾ ਚਿਰ ਉਹ ਗੋਲੀਆਂ ਮਾਰੀ ਗਿਆ ਜਿੰਨਾ ਚਿਰ ਉਹਦੀ ਗਨ ਖਾਲੀ ਨਹੀਂ ਹੋਈ। ਉਹਦੇ ਤੋਂ ਬਾਅਦ ਉਹਨੇ ਮਤਲਬ ਉਹਨੂੰ ਉਹਨੂੰ ਪਿਸਟਲ ਗੋਲੀਆਂ ਮਾਰ ਕੇ ਤੇ ਫਿਰ ਉਹਨੇ ਉਹਨੂੰ ਪਿਸਟਲ ਮਾਰਿਆ ਉਹਦੇ ਜਿੱਦਾਂ, ਤੇ ਬਾਅਦ ਉਹਦੀ ਉੱਥੇ ਮੌਕੇ ਦੇ ਉੱਤੇ ਫੋਸਟਰ ਦੀ ਮੌਤ ਹੋ ਗਈ।
ਉਹਨੂੰ ਮਾਰਨ ਤੋਂ ਬਾਅਦ ਉਹਨੇ ਫਿਰ ਸਾਰੇ ਦਾ ਸਾਰਾ ਪਿਸਟਲ ਗੋਲੀਆਂ ਨਾਲ ਭਰਿਆ, ਲੋਡ ਕੀਤਾ, ਰੀਲੋਡ ਕੀਤੀ ਗਨ, ਤੇ ਰੀਲੋਡ ਕਰਨ ਤੋਂ ਬਾਅਦ ਉਹਨੇ ਆਪ ਹੀ ਨੌਂ ਇੱਕ ਇੱਕ ਕਾਲ ਕਰਤੀ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਹੈਡ ਨੋ ਚੋਇਸ, ਮੇਰੇ ਕੋਲੇ ਕੋਈ ਵੀ ਹੋਰ ਆਪਸ਼ਨ ਨਹੀਂ ਸੀ, ਮੈਂ ਇਹ ਕੀਤਾ। ਹੁਣ ਜਿਹੜੇ ਉਹਦੇ ਤੋਂ ਬਾਅਦ ਜਿਹੜਾ ਪ੍ਰੋਸੀਕਿਊਟਰ ਸੀ, ਉਹਨੇ ਐਰਨ ਸਪੈਂਸਰ, ਜਾਣੀ ਕਿ ਉਸ ਕੁੜੀ ਦੇ ਪਿਤਾ ਦੇ ਉੱਤੇ ਚਾਰਜ ਕਰ ਦਿੱਤਾ ਸੈਕੰਡ ਡਿਗਰੀ ਮਰਡਰ ਦੇ ਉੱਤੇ ਤੇ ਗਨ ਐਨਹਾਂਸਮੈਂਟ ਜਾਂ ਹੋਰ ਸਾਰਾ ਕੁਝ, ਮਤਲਬ ਬਹੁਤ ਲੰਬੀ ਸਜ਼ਾ ਇਸ ਮਾਮਲੇ ਦੇ ਵਿੱਚ ਹੋ ਸਕਦੀ ਹੈ। ਹੁਣ ਇਹ ਕੇਸ ਬਹੁਤ ਜਿਹੜਾ ਚਰਚਾ ਦੇ ਵਿੱਚ ਆਇਆ ਉਸ ਵੇਲੇ ਵੀ ਤੇ ਅੱਜ ਵੀ ਚਰਚਾ ਦੇ ਵਿੱਚ ਇਹ ਹੋਇਆ ਕਿ ਕੀ ਉਸ ਬੰਦੇ ਨੇ ਗਲਤ ਕੀਤਾ? ਤੁਸੀਂ ਆਪਣਾ ਬਚਾਅ ਕਰਨ ਦੇ ਲਈ ਕਿਸੇ ਦੇ ਕਿਸੇ ਨੂੰ ਮਾਰ ਸਕਦੇ ਹੋ, ਗੋਲੀ ਚਲਾ ਸਕਦੇ ਹੋ, ਇਹ ਕਾਨੂੰਨ ਕਹਿੰਦਾ, ਅਮਰੀਕਾ ਦਾ ਕਾਨੂੰਨ ਇਹ ਸਖਤ ਆ ਇਸ ਗੱਲ ਦੇ ਵਿੱਚ ਕਿ ਆਪਣੇ ਬਚਾਅ ਲਈ ਗੋਲੀ ਚਲਾਈ ਜਾ ਸਕਦੀ ਹੈ। ਪਰ ਉਹਨੇ ਆਪਣੀ ਧੀ ਨੂੰ ਬਚਾਉਣ ਦੇ ਲਈ ਜਾਂ ਜਿਹੜਾ ਬੰਦਾ ਉਹਦੀ ਕੁੜੀ ਦੇ ਨਾਲ ਗਲਤ ਕੰਮ ਕਰ ਰਿਹਾ ਸੀ, ਉਹਨੂੰ ਬਚਾਉਣ ਦੇ ਲਈ ਉਹਨੇ ਗੋਲੀ ਮਾਰੀ। ਹੁਣ ਇਸ ਗੱਲ ਦੇ ਉੱਤੇ ਦੋ ਤਰ੍ਹਾਂ ਦਾ ਇੱਕ ਰਿਐਕਸ਼ਨ ਬਹੁਤ ਸਟਰੋਂਗ ਪਬਲਿਕ ਦਾ ਉੱਥੇ ਆਇਆ। ਲੋਕਾਂ ਨੇ ਬਹੁਤ ਸਟਰੋਂਗਲੀ ਇਸ ਚੀਜ਼ ਨੂੰ ਰਿਐਕਟ ਕੀਤਾ। ਆਨਲਾਈਨ ਲੋਕਾਂ ਨੇ ਪਟੀਸ਼ਨ ਪਾਈ ਔਰ ਉਹਨਾਂ ਨੂੰ ਕਿਹਾ ਵੀ ਇਹ ਜਿਹੜਾ ਬੰਦਾ ਆ, ਜਿਹੜਾ ਐਰਨ ਆ, ਇਹ ਹੀਰੋ ਫਾਦਰ ਆ, ਵੀ ਇਹਨੇ ਆਪਣੀ ਧੀ ਨੂੰ ਬਚਾਇਆ, ਇਹ ਸਾਡਾ ਨਾਇਕ ਆ, ਸਾਡਾ ਹੀਰੋ ਆ। ਸਾਢੇ ਤਿੰਨ ਲੱਖ ਬੰਦੇ ਨੇ ਪਟੀਸ਼ਨ ਸਾਈਨ ਕਰਕੇ ਕਿਹਾ ਵੀ ਇਹਦੇ ਚਾਰਜ ਡ੍ਰੌਪ ਕਰੋ, ਇਹਦੇ ਉੱਤੇ ਦੋਸ਼ ਨਹੀਂ ਲੱਗੇ, ਆਇਦ ਨਹੀਂ ਹੋਣੇ ਚਾਹੀਦੇ, ਚਾਰਜ ਨਹੀਂ ਇਹਦੇ ਉੱਤੇ ਲੱਗਣੇ ਚਾਹੀਦੇ ਨੇ, ਕੁਝ ਵੀ ਗਲਤ ਨਹੀਂ ਕੀਤਾ। ਜਿਹੜੇ ਗਨ ਰਾਈਟਸ ਗਰੁੱਪ ਆ ਉੱਥੇ ਅਮਰੀਕਾ ਦੇ ਵਿੱਚ, ਦੋ ਧਿਰਾਂ ਨੇ, ਇੱਕ ਗਨਸ ਦੀ ਸਪੋਰਟ ਕਰਦੇ ਆ, ਇੱਕ ਦੂਜੇ ਪਾਸੇ ਜਿਹੜੇ ਗਨਸ ਦੀ ਸਪੋਰਟ ਕਰਨ ਵਾਲੇ ਨੇ, ਉਹਨਾਂ ਨੇ ਸਾਰੇ ਦੀ ਸਾਰੀ ਫੰਡਿੰਗ ਕਰਕੇ ਤਾਂ ਡਿਫੈਂਸ ਕੀਤਾ ਇਹ ਸਾਰੇ ਕੁਝ ਦੇ ਵਿੱਚ। ਹੁਣ ਇਹਦਾ ਟ੍ਰਾਇਲ ਸਕੇਜੂਲ ਕੀਤਾ ਗਿਆ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਅਰਕੈਂਸਸ ਦੇ ਵਿੱਚ, ਜਾਣੀ ਅਰਕੈਂਸਾ ਦੇ ਵਿੱਚ, ਜਿਹੜੀ ਅਗਲੇ ਸਾਲ ਜਨਵਰੀ ਆ ਉੱਥੇ। ਲੀਗਲ ਕੁਐਸਚਨ, ਜਿਹੜਾ ਕਾਨੂੰਨੀ ਕੁੰਡੀ ਇਹਦੇ ਵਿੱਚ ਇਹ ਆ ਕਿ ਜਿਹੜੇ ਜਿਊਰਰ ਨੇ, ਕੀ ਉਹ ਮੰਨਣਗੇ ਕਿ ਐਰਨ ਨੇ ਜਿਸ ਕਿਸਮ ਦੀ ਡੈਡਲੀ ਫੋਰਸ ਯੂਜ਼ ਕੀਤੀ, ਜਿੱਦਾਂ ਉਹਨੂੰ ਮਾਰਿਆ, ਕੀ ਉਹ ਜ਼ਰੂਰੀ ਸੀ ਆਪਣੀ ਕੁੜੀ ਨੂੰ ਪ੍ਰੋਟੈਕਟ ਕਰਨ ਦੇ ਲਈ ਜਾਂ ਉਹਨੇ ਗੁੱਸੇ ਦੇ ਵਿੱਚ ਹੀ ਉਹਨੂੰ ਮਾਰ ਦਿੱਤਾ? ਹੁਣ ਜਿਹੜਾ ਇਹਦੀ ਸਪੈਂਸਰ ਦੀ ਫੈਮਿਲੀ ਆ, ਉਹ ਕਹਿੰਦੇ ਵੀ ਅਸੀਂ ਸਾਡਾ ਸਾਰਾ ਕੁਝ ਮਤਲਬ ਅਪਸਾਈਡ ਡਾਊਨ ਹੋ ਗਿਆ, ਲੀਗਲ ਸਟਰਗਲ ਆ, ਮੀਡੀਆ ਦੀ ਟੈਨਸ਼ਨ ਆ ਗਈ, ਸਾਰੀ ਗੱਲਬਾਤ ਉਧਰਲੇ ਪਾਸੇ ਚਲੇਗੀ, ਕਮਿਊਨਿਟੀ ਕਿੱਦਾਂ ਸਪੋਰਟ ਕਰ ਰਹੀ ਆ। ਤੇ ਇਹ ਮਾਮਲੇ ਦੇ ਉੱਤੇ ਹੁਣ ਦੇਖਣ ਵਾਲੀ ਗੱਲ ਜਿਹੜੀ ਹੁਣ ਐਲਾਨ ਕੀਤਾ ਗਿਆ ਕਿ ਜਨਵਰੀ ਛੱਬੀ ਦੇ ਵਿੱਚ ਇਹ ਕੇਸ ਦੀ ਸੁਣਵਾਈ ਹੋਣੀ ਆ। ਕੀ ਇਹ ਕੇਸ ਉਹਦੇ ਪਿਤਾ ਦੇ ਹੱਕ ਦੇ ਵਿੱਚ ਹੁੰਦਾ ਜਿਹਨੇ ਆਪਣੀ ਧੀ ਨੂੰ ਬਚਾਉਣ ਦੇ ਲਈ ਦੂਜੇ ਬੰਦੇ ਨੂੰ ਮਾਰਿਆ, ਜਾਂ ਉਹ ਇਹ ਕਹਿੰਦੇ ਆ ਕਿ ਨਹੀਂ, ਇੱਥੇ ਤੇਰੀ ਧੀ ਦੀ ਜਾਨ ਨੂੰ ਕੋਈ ਖਤਰਾ ਨਹੀਂ ਸੀ, ਉੱਦਾਂ ਉਹਨੂੰ ਸੈਕਸੁਅਲੀ ਅਸੌਲਟ ਕਰਦਾ ਸੀ, ਇਹਦਾ ਮਾਮਲਾ ਜਿਹੜਾ ਉਹ ਅਦਾਲਤ ਨੇ ਦੇਖਣਾ ਸੀ, ਤੂੰ ਗਲਤ ਕੀਤਾ। ਇਹ ਗੱਲ ਹੁਣ ਬਹੁਤ ਚਰਚਾ ਦੇ ਵਿੱਚ ਅੱਜ ਜਿਹੜੀਆਂ ਮੇਨ ਅਖਬਾਰਾਂ ਨੇ ਅਮਰੀਕਾ ਦੇ ਵਿੱਚ, ਉਹਨਾਂ ਦੇ ਵਿੱਚ ਅੱਜ ਕੇਸ ਫਿਰ ਚਰਚਾ ਦੇ ਵਿੱਚ ਆਇਆ। ਅਗਲੀ ਗੱਲਬਾਤ ਫਲੋਰੀਡਾ ਦੇ ਵਿੱਚ ਵੈਕਸੀਨ ਮੈਂਡੇਟ ਸੰਬੰਧੀ ਆ। ਫਲੋਰੀਡਾ ਦੇ ਸਰਜਨ ਜਨਰਲ ਨੇ ਜੋਸਫ ਲਡੈਪੋ, ਉਹਨਾਂ ਨੇ ਇਹ ਅਨਾਉਂਸ ਕਰ ਦਿੱਤਾ ਕਿ ਜਿਹੜੀ ਸਟੇਟ ਵੈਕਸੀਨ ਮੈਂਡੇਟ ਆ, ਉਹਨੂੰ ਅਸੀਂ ਜਿਹਦੇ ਵਿੱਚ ਜਿਹੜੇ ਬੱਚੇ ਸਕੂਲ ਜਾ ਰਹੇ ਆ ਉਹਨਾਂ ਦੇ ਲਈ ਵੀ ਇਹ ਰਿਕੁਆਇਰਮੈਂਟ ਖਤਮ ਕਰਤੀ ਵੀ ਵੈਕਸੀਨ ਦੀ ਲੋੜ ਕੋਈ ਨਹੀਂ।
ਆਪਾਂ ਜਾਣਦੇ ਹਾਂ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਰੌਲਾ ਬਹੁਤ ਲੰਬਾ ਆ ਕਿ ਵੈਕਸੀਨ ਹੋਣੀ ਚਾਹੀਦੀ ਆ, ਨਹੀਂ ਹੋਣੀ ਚਾਹੀਦੀ। ਜਦੋਂ ਦੇ ਜੇ ਆਰ ਐਫ ਕੈਨੇਡੀ ਜਿਹੜੇ ਜੂਨੀਅਰ ਬਣੇ ਆ ਹੈਲਥ ਦੇ ਮੁਖੀ, ਉਹ ਤੋਂ ਬਾਅਦ ਵੈਕਸੀਨ ਦੇ ਸੰਬੰਧੀ ਬਹੁਤ ਢਿੱਲ ਦਿੱਤੀ ਗਈ ਵੀ ਐਡੀ ਲੋੜ ਨਹੀਂ ਇਹਦੀ। M R N A vaccine ਦੇ ਉੱਤੇ ਆਪਾਂ ਕਈ ਵਾਰੀ ਗੱਲ ਕਰ ਚੁੱਕੇ ਕਿ ਉਹਦੇ ਉੱਤੇ ਫੰਡਿੰਗ ਬੰਦ ਕਰ ਦਿੱਤੀ ਗਈ। ਹੁਣ ਜਿਹੜਾ ਇਹਨਾਂ ਨੇ ਇਹ ਕੀਤਾ ਕਿ ਇਹ ਅਸੀਂ ਸਾਨੂੰ ਲੋੜ ਨਹੀਂ, ਸਕੂਲਾਂ ਦੇ ਵਿੱਚ ਜਾ ਰਹੇ ਬੱਚਿਆਂ ਲਈ ਵੀ ਕੋਈ ਜ਼ਰੂਰੀ ਨਹੀਂ। ਜੇ ਫਲੋਰੀਡਾ ਦੇ ਵਿੱਚ ਇਹ ਗੱਲ ਅਪਰੂਵ ਹੋ ਗਈ, ਹੁਣ ਅਪਰੂਵਲ ਇਹਦੀ ਮਿਲਣੀ ਹੈ ਹਜੇ, ਜੇ ਅਪਰੂਵਲ ਹੋ ਗਈ ਤਾਂ ਅਮਰੀਕਾ ਦੀ ਪਹਿਲੀ ਸਟੇਟ ਹੋਊਗੀ ਜਿਹੜੀ ਸਕੂਲ ਵੈਕਸੀਨ ਰਿਕੁਆਇਰਮੈਂਟ ਨੂੰ ਟੋਟਲੀ ਬੰਦ ਕਰ ਦਊਗੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਮੀਜ਼ਲਸ, ਪੋਲੀਓ, ਟੈਟਨਸ ਇਹਨਾਂ ਸਾਰਿਆਂ ਦੀ ਵੈਕਸੀਨ ਲੱਗਦੀ ਆ। ਹੁਣ ਫਲੋਰੀਡਾ ਦੇ ਵਿੱਚ ਜਿਹੜਾ ਇਸ ਵੇਲੇ ਕਾਨੂੰਨ ਆ, ਉਹ ਕਹਿੰਦਾ ਕਿ ਕਈ ਤਰ੍ਹਾਂ ਦੀ ਵੈਕਸੀਨ ਜਿਹੜੀ ਬੱਚੇ ਸਕੂਲ ਜਾ ਰਹੇ ਉਹਨਾਂ ਨੂੰ ਲਵਾਉਣੀ ਪੈਂਦੀ, ਚਾਹੇ ਪੋਲੀਓ ਆ, ਚਾਹੇ ਮੀਜ਼ਲ ਆ, ਚਾਹੇ ਮੰਪਸ ਆ, ਜਾਂ ਚਾਹੇ ਹੋਰ ਕੁਛ ਆ। ਪਰ ਪਰਿਵਾਰ ਜਿਹੜੇ ਆ ਕਈ ਵਾਰੀ ਕੁਛ ਰਿਲੀਜੀਅਸ ਕਾਰਨਾਂ ਕਰਕੇ, ਕੁਛ ਧਰਮ ਇਸ ਗੱਲ ਤੋਂ ਮਨਾਹੀ ਕਰਦੇ ਆ ਵੀ ਸਾਡੇ ਵੈਕਸੀਨ ਨਹੀਂ ਲੱਗਣੀ ਚਾਹੀਦੀ, ਜਾਂ ਕੁਛ ਮੈਡੀਕਲ ਐਗਜ਼ੰਪਸ਼ਨਸ ਜਿਹੜੀਆਂ ਹੁੰਦੀਆਂ ਨੇ ਉਹਦਾ ਕਰਕੇ ਬਚਿਆ ਆ। ਹੁਣ ਇਹ ਵੈਕਸੀਨ ਜਿਹੜੀ ਚਿਕਨ ਪੌਕਸ, ਹੈਪੇਟਾਈਟਸ ਬੀ ਜਾਂ ਜਿਹੜੀਆਂ ਨਮੂਨੀਆ ਆ, ਉਹ ਮੈਂਡੇਟ ਕੀਤੀਆਂ ਸੀ ਸਟੇਟ ਦੇ ਹੈਲਥ ਡਿਪਾਰਟਮੈਂਟ ਨੇ। ਸੋ ਹੁਣ ਇਹਨੂੰ ਰੂਲ ਨੂੰ ਕੀ ਕੀਤਾ ਜਾ ਸਕਦਾ ਇਹ ਦੇਖਣਾ ਪਊਗਾ। ਗਵਰਨਰ ਉੱਥੇ ਦੇ ਰੌਨ ਡਿਸੈਂਟਸ ਨੇ, ਉਹਨਾਂ ਨੇ ਇਸ ਅਨਾਉਂਸਮੈਂਟ ਦੀ support ਕੀਤੀ ਆ, ਪਰ ਲੈਜਿਸਲੇਚਰ ਜਿਹੜਾ ਇਹ ਇਹਨੂੰ ਬਦਲ ਸਕਦਾ ਆ ਤੇ ਇਹਨੂੰ ਕੁਝ ਕਰ ਸਕਦਾ ਆ। ਟਰੰਪ ਐਡਮਿਨਿਸਟ੍ਰੇਸ਼ਨ ਤੇ ਐਚ ਐਚ ਐਸ ਦੇ ਸੈਕਟਰੀ ਰਾਬਰਟ ਐਫ ਕੈਨੇਡੀ ਜੂਨੀਅਰ ਲੰਬੇ ਸਮੇਂ ਤੋਂ ਯੂ ਐਸ ਵੈਕਸੀਨ ਪਾਲਿਸੀ ਨੂੰ ਬਦਲਣ ਦੇ ਹੱਕ 'ਚ ਰਹੇ ਆ, ਤੇ ਹੁਣ ਜੇ ਫਲੋਰੀਡਾ ਨੇ ਇਹ ਕੰਮ ਕਰ ਦਿੱਤਾ, ਉੱਥੇ ਨੂੰ ਅਪਰੂਵਲ ਮਿਲ ਗਈ, ਇਹਦੇ ਰਿਸਪੌਂਸ ਦੇ ਵਿੱਚ ਜਿਹੜੇ ਦੂਜੇ ਹੈਗੇ ਆ ਉਹ ਸਾਰੇ ਦੇ ਸਾਰੇ ਇਹਨਾਂ ਨੂੰ ਫੋਲੋ ਕਰ ਸਕਦੀਆਂ, ਖਾਸ ਤੌਰ ਦੇ ਉੱਤੇ ਰਿਪਬਲਿਕਨ ਸਟੇਟਸ। ਜਿਹੜੀਆਂ ਦੂਜੀਆਂ ਸਟੇਟਸ ਨੇ, ਜਿਹੜੀਆਂ ਡੈਮੋਕ੍ਰੈਟਸ ਨੇ, ਜਿਵੇਂ ਕੈਲੀਫੋਰਨੀਆ ਆ, ਓਰੇਗਨ ਆ, ਵਾਸ਼ਿੰਗਟਨ ਆ, ਇਹਨਾਂ ਨੇ ਇੱਕ ਅਲਾਇੰਸ ਬਣਾ ਲਿਆ। ਆਪਾਂ ਅਗਲੀ ਖਬਰ ਦੇ ਵਿੱਚ ਕਰਨਾ ਵੀ ਆ ਕਿ ਅਸੀਂ ਇਹ ਸਾਰੇ ਵੈਕਸੀਨ ਰੂਲ ਜਿਹੜੇ ਆ ਤੁਹਾਡੇ ਨਹੀਂ ਮੰਨਣੇ, ਪੋਲੀਟੀਕਲ ਨਹੀਂ ਮੰਨਣੇ, ਅਸੀਂ ਸਾਇੰਸ ਬੇਸਡ ਮੰਨਾਂਗੇ। ਜਿਹੜੇ ਹੁਣ ਜਦੋਂ ਇਹ ਦੱਸਿਆ ਜਾ ਰਿਹਾ, ਇੱਕ ਸਰਵੇ ਕੀਤਾ ਗਿਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਤਿਰਾਸੀ ਪਰਸੈਂਟ ਅਮਰੀਕਨ, ਜਿਹਦੇ ਵਿੱਚ ਰਿਪਬਲਿਕਨ ਵੀ ਨੇ, ਡੈਮੋਕ੍ਰੈਟਸ ਵੀ ਨੇ, ਇੰਡੀਪੈਂਡੈਂਟ ਵੀ ਨੇ, ਸਕੂਲ ਵੈਕਸੀਨ ਦੀ support ਕਰਦੇ ਆ। ਐਕਸਪਰਟ ਜਿਹੜੇ ਡਾਕਟਰ ਨੇ, ਪਬਲਿਕ ਹੈਲਥ ਲੀਡਰਸ ਨੇ, ਉਹ ਵਾਰਨਿੰਗ ਦੇ ਰਿਹਾ ਕਿ ਜੋ ਕੁਝ ਤੁਸੀਂ ਕਰਨ ਲੱਗੇ ਆ ਇਹਦੇ ਨਾਲ ਆਊਟਬ੍ਰੇਕਸ ਹੋ ਜਾਣੀਆਂ, ਬਿਮਾਰੀਆਂ ਫੈਲ ਜਾਣੀਆਂ, ਸਕੂਲਾਂ ਦੇ ਵਿੱਚ ਡਿਜ਼ੀਜ਼ ਫੈਲਣਗੀਆਂ, ਕਮਿਊਨਿਟੀ ਦੇ ਵਿੱਚ ਸਪੈਸ਼ਲੀ ਜਿਹੜੀ ਜਿੱਥੇ ਹਾਈ ਟੂਰਿਜ਼ਮ ਆ ਜਿਵੇਂ ਫਲੋਰੀਡਾ ਆ, ਇੱਥੇ ਜਿਹੜੀ ਚੀਜ਼ ਆ ਉਹ ਸਾਂਭੀ ਨਹੀਂ ਜਾਣੀ। ਸੋ ਫਲੋਰੀਡਾ ਦਾ ਸਟੈਪ ਦੱਸਦਾ ਹੈ ਕਿ ਵੈਕਸੀਨ ਪਾਲਿਸੀ ਲਗਾਤਾਰ ਵੰਡੀ ਜਾ ਰਹੀ ਆ ਪੋਲੀਟੀਕਲ ਲਾਈਨਸ ਦੇ ਉੱਤੇ। ਡੈਮੋਕ੍ਰੈਟਸ ਕੁਛ ਚਾਹੁੰਦੇ ਆ, ਜਿਹੜੀਆਂ ਆਪਣੇ ਰੈੱਡ ਸਟੇਟਸ ਤੇ ਬਲੂ ਸਟੇਟਸ ਨੇ ਇਹ ਕੁਛ ਚਾਹੁੰਦੀਆਂ ਨੇ। ਇਸ ਮਾਮਲੇ ਦੇ ਵਿੱਚ ਹੁਣ ਇੱਕ ਵੱਡੀ ਇੱਕ ਫੈਡਰਲ ਸ਼ਿਫਟ ਆ ਤੇ ਇੱਕ ਇਹਨੂੰ ਕਹਿ ਲਓ ਕਿ ਜਿਹੜਾ ਕਿਹਾ ਜਾ ਰਿਹਾ ਕਿ ਪੋਲੀਟੀਸਾਈਜ਼ਿੰਗ ਸਾਇੰਸ, ਵਿਗਿਆਨ ਦਾ ਰਾਜਨੀਤੀਕਰਨ ਹੋ ਰਿਹਾ। ਹੁਣ ਦੋਹਾਂ ਚੋਂ ਇੱਕ ਤੇ ਸਹੀ ਹੋਊਗਾ ਨਾ, ਵਿਗਿਆਨੀ ਤੇ ਦੋਹਾਂ ਦੇ ਕੋਲ ਆ। ਜਦੋਂ ਬਾਈਡਨ ਐਡਮਿਨਿਸਟ੍ਰੇਸ਼ਨ ਜਾਂ ਜਿਹੜੀਆਂ ਆਹ ਕੈਲੀਫੋਰਨੀਆ ਜਾਂ ਵਾਸ਼ਿੰਗਟਨ ਸਟੇਟਸ ਨੇ, ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਡੈਮੋਕਰੈਟਸ ਨੇ, ਇਹਨਾਂ ਦੇ ਕੋਲੇ ਵੀ ਤਾਂ ਸਾਇੰਟਿਸਟ ਹੀ ਨੇ, ਇਹ ਵੀ ਤਾਂ ਡਾਕਟਰਾਂ ਦੀ ਗੱਲ ਮੰਨਦੇ ਆ ਵੀ ਵੈਕਸੀਨ ਨਹੀਂ ਹੋਣੀ ਚਾਹੀਦੀ। ਜੇ ਫਲੋਰੀਡਾ ਇਹ ਤੋਂ ਮਨਾ ਕਰ ਰਿਹਾ, ਜਿਹੜਾ ਗਵਰਨਰ ਰੌਨ ਡਿਸੈਂਟਿਸ, ਜਾਂ ਜਿਹੜੀਆਂ ਰਿਪਬਲਿਕਨ ਸਟੇਟਸ ਕਹਿ ਰਹੀਆਂ ਕਿ ਵੈਕਸੀਨ ਹੋਣੀ ਨਹੀਂ ਚਾਹੀਦੀ, ਉਹਨਾਂ ਕੋਲੇ ਵੀ ਵਿਗਿਆਨੀ ਨੇ। ਸੋ ਉਹ ਜਿਹੜੀ ਵਿਗਿਆਨ ਆ, ਜਿਹੜਾ ਸਾਇੰਸ ਆ, ਉਹਦਾ ਰਾਜਨੀਤਿਕੀਕਰਨ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਅਗਲੀ ਗੱਲਬਾਤ ਡੀਸੀ ਬਾਰੇ। ਨੈਸ਼ਨਲ ਗਾਰਡ ਡੀਸੀ, ਵਾਸ਼ਿੰਗਟਨ ਡੀਸੀ ਦੇ ਵਿੱਚ ਡਿਪਲੋਏ ਕੀਤੇ ਆ ਤੇ ਇਹ ਹੁਣ ਲੱਗਦਾ ਇਹ ਆ ਕਿ ਇਹਨਾਂ ਦੀ ਐਕਸਟੈਂਸ਼ਨ ਪਲਾਨ ਕੀਤੀ ਜਾ ਰਹੀ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿਣਗੇ ਕਿ ਇਹ ਨੈਸ਼ਨਲ ਗਾਰਡ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਦਸੰਬਰ ਇਕੱਤੀ ਵੀਹ ਸੌ ਪੱਚੀ ਤੱਕ ਰੱਖਿਆ ਜਾਊਗਾ। ਇਹਦੇ ਪਿੱਛੇ ਕਾਰਨ ਹੈ, ਪਹਿਲਾਂ ਸੀਗਾ ਸਿਰਫ ਤੀਹ ਦਿਨ ਲਈ ਲਾਏ ਗਏ ਆ, ਕਿਉਂਕਿ ਉੱਥੇ ਤੋਂ ਡੀਸੀ ਦੀ ਆਪਣੀ ਲੋਕਲ ਪੁਲਿਸ ਆ ਤੇ ਸਾਰਾ ਕੁਝ ਉਸ ਹਿਸਾਬ ਦੇ ਨਾਲ ਚੱਲਦਾ। ਇਹਨਾਂ ਨੇ ਕਿਹਾ ਸੀ ਕਿ ਕ੍ਰਾਈਮ ਕੰਟਰੋਲ ਨਹੀਂ ਹੋ ਰਿਹਾ, ਖਾਸ ਕਰ ਕਾਰਾਂ ਖੋਹਣ ਦੀਆਂ ਘਟਨਾਵਾਂ ਤੇ ਹੋਰ ਸਾਰਾ ਕੁਝ ਦੇ ਵਿੱਚ ਇੰਨਾ ਵਾਧਾ ਹੋਇਆ ਸੀ। ਹੁਣ ਇਹਦੇ ਨਾਲ ਦੱਸਿਆ ਜਾ ਰਿਹਾ ਕਿ ਟਰੂਪਸ ਜਿਹੜੇ ਨੇ ਘੱਟੋ ਘੱਟ ਤੀਹ ਦਿਨ ਐਕਟਿਵ ਡਿਊਟੀ ਤੇ ਹੋਣਗੇ। ਜਦੋਂ ਉਨੱਤੀਵਾਂ ਦਿਨ ਟੱਪ ਕੇ ਤੀਹ ਦਿਨ ਹੋ ਜਾਂਦੇ ਆ, ਫਿਰ ਉਹ ਜਿਹੜੇ ਨੇ ਉਹ ਫੁੱਲ ਮਿਲਟਰੀ ਬੈਨੀਫਿਟਸ, ਜਿੱਦਾਂ ਹੈਲਥ ਕੇਅਰ ਜਾਂ ਹਾਊਸਿੰਗ ਪੇ ਹੁੰਦੀ ਆ, ਉਹਦੇ ਲਈ ਕੁਆਲੀਫਾਈ ਕਰ ਜਾਂਦੇ ਆ। ਜਿਹੜਾ ਇਸ ਵੇਲੇ ਆਰਡਰ ਆ, ਕਈ ਵਾਰ ਜਿਹੜੇ ਟਰੂਪਸ ਨੇ ਉਹਨਾਂ ਨੂੰ ਉਨੱਤੀ ਦਿਨ ਦੇ ਆਰਡਰ ਦਿੱਤੇ ਜਾਂਦੇ ਆ। ਉਨੱਤੀ ਦਿਨ ਦੇ ਆਰਡਰ ਕਿਉਂ ਦਿੱਤੇ ਜਾਂਦੇ ਆ? ਕਿ ਉਹਨਾਂ ਨੂੰ ਬੈਨੀਫਿਟ ਨਾ ਪੇ ਕਰਨੇ ਪੈਣ। ਜਿਹੜੀ ਇਹ ਐਕਸਟੈਂਸ਼ਨ ਹੁਣ ਹੈਗੀ ਆ, ਇਹ ਐਕਸਟੈਂਸ਼ਨ ਇਸ ਗੱਲ ਨੂੰ ਪੱਕਾ ਕਰਦੀ ਆ ਕਿ ਉਹਨਾਂ ਨੂੰ ਸਾਰੇ ਜਿੰਨੇ ਵੀ ਉਹ ਅਰਨ ਕਰਦੇ ਆ, ਉਹ ਬੈਨੀਫਿਟ ਦਿੱਤੇ ਜਾਣ। ਇਸ ਵੇਲੇ ਲਗਭਗ ਬਾਈ ਸੌ ਗਾਰਡ ਮੈਂਬਰਸ ਡਿਪਲੋਏ ਕੀਤੇ ਨੇ, ਜਿਨ੍ਹਾਂ ਦੇ ਵਿੱਚ ਨੌ ਸੌ ਹੈਗੇ ਆ ਡੀਸੀ ਤੇ ਤੇਰਾਂ ਸੌ ਜਿਹੜੇ ਆ ਦੂਜੀਆਂ ਸਟੇਟਸ ਦੇ ਵਿੱਚ, ਜਿਵੇਂ ਵੈਸਟ ਵਰਜੀਨੀਆ, ਮਿਸਿਸਿਪੀ ਜਾਂ ਸਾਊਥ ਕੈਰੋਲਾਈਨਾ। ਹੁਣ ਟਰੰਪ ਨੇ ਹੁਕਮ ਦਿੱਤਾ ਸੀ ਗਾਰਡਸ ਨੂੰ ਡੀਸੀ ਦੇ ਵਿੱਚ ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਨੂੰ ਤੇ ਉਹਨਾਂ ਨੇ ਡਿਊਟੀ ਉਹ ਤੋਂ ਬਾਅਦ ਸ਼ੁਰੂ ਕਰ ਦਿੱਤੀ ਸੀ। ਜਿਹੜੇ ਇਹ ਉੱਥੇ ਟਰੂਪਸ ਨੇ, ਜਿਹੜੇ ਫੌਜੀ ਨੇ, ਇਹਨਾਂ ਕੋਲੇ ਹਥਿਆਰ ਨੇ, ਇਹਨਾਂ ਕੋਲੇ ਮਤਲਬ ਮੇਨਟੇਨ ਕਰ ਰਹੇ ਆ, ਮਤਲਬ ਵਿਜ਼ੀਬਲ ਪ੍ਰੈਜ਼ੈਂਸ ਆ ਵੀ ਇਹ ਖੜੇ ਦਿਸ ਰਹੇ ਆ, ਅਸੀਂ ਇੱਥੇ ਖੜੇ ਆ, ਵੀ ਸਾਡੇ ਖੜੇ ਹੋਣ ਵਾਲੀ ਕ੍ਰਾਈਮ ਦੇ ਉੱਤੇ ਅਸਰ ਪਊਗਾ। ਅਫੀਸ਼ੀਅਲ ਇਹ ਕਹਿੰਦੇ ਆ ਕਿ ਡੀਸੀ ਦੇ ਵਿੱਚ ਕ੍ਰਾਈਮ ਇਕਾਹਠ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ ਘਟਿਆ ਆ, ਪਰ ਹੁਣ ਇਹ ਪੈਟਰੋਲਿੰਗ ਕਰ ਰਹੇ ਆ। ਰੌਲਾ ਵੀ ਬਹੁਤ ਪਿਆ ਪਿਛਲੇ ਸਮੇਂ ਦੇ ਵਿੱਚ, ਜਿਹੜੇ ਨੈਸ਼ਨਲ ਗਾਰਡ, ਜਿਹੜੇ ਗਾਰਡ ਮੈਂਬਰਸ ਨੇ, ਉਹਨਾਂ ਨੇ ਫੁੱਲ ਟਾਈਮ ਸਿਵਿਲੀਅਨ ਜੌਬਸ ਮਤਲਬ ਲੈ ਲਈਆਂ ਜਾਂ ਲੋਕਲ ਸਰਵਿਸਿਜ਼ ਜਿਹੜੀਆਂ ਉਹਨਾਂ ਨੂੰ ਹੈਂਡਲ ਕਰ ਰਹੇ ਆ। ਤੇ ਆਰਡਰ ਜਿਹੜੇ ਆ ਇਹ ਇਕੱਤੀ ਦਸੰਬਰ ਤੱਕ ਲੱਗਦਾ ਹੈ ਵੀ ਇਹ ਇੰਨਾ ਚਿਰ ਰਹਿਣਗੇ ਜਾਂ ਨਹੀਂ ਰਹਿਣਗੇ, ਐਕਸਟੈਂਸ਼ਨ ਕਿੰਨਾ ਚਿਰ ਹੁੰਦੀ ਆ, ਇਹ ਇੱਕ ਵਾਰੀ ਫੇਰ ਮਾਮਲਾ ਇਸ ਵੇਲੇ ਚਰਚਾ ਦੇ ਵਿੱਚ ਆ। ਅਗਲੀ ਗੱਲਬਾਤ, ਜਿਹੜੀ ਦੋ ਬਿਲੀਅਨ ਡਾਲਰ ਦੀ federal research grant Harvard University ਦੀ ਰੋਕੀ ਗਈ ਆ, ਉਸ ਮਾਮਲੇ ਦੇ ਵਿੱਚ ਫੈਡਰਲ ਜੱਜ ਨੇ ਫੈਸਲਾ ਕੀਤਾ ਆ ਜਾਂ ਆਪਣਾ ਉਹਨਾਂ ਨੇ ਜਿਹੜੀ ਦਿੱਤੀ ਆ, ਉਹ ਇਹ ਕਿਹਾ ਆ ਕਿ ਟਰੰਪ ਪ੍ਰਸ਼ਾਸਨ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਆ ਹਾਰਵਰਡ ਯੂਨੀਵਰਸਿਟੀ ਦੀ ਦੋ ਬਿਲੀਅਨ ਡਾਲਰ ਦੀ ਜਿਹੜੀ ਰਿਸਰਚ ਗ੍ਰਾਂਟ ਆ ਉਹ ਰੋਕ ਕੇ, ਵੀ ਇਹ ਨਹੀਂ ਰੋਕਣੀ ਚਾਹੀਦੀ ਸੀ। ਕੀਤਾ ਕਿਉਂ ਗਿਆ ਸੀ? ਵਾਈਟ ਹਾਊਸ ਨੇ ਇਹ ਕਿਹਾ ਸੀ ਕਿ ਅਸਲ ਇਹ ਯੂਨੀਵਰਸਿਟੀ ਦੇ ਉੱਤੇ, ਜਿਹੜੀ ਹਾਰਵਰਡ ਦੁਨੀਆ ਦੀ ਮੰਨੀ ਯੂਨੀਵਰਸਿਟੀ ਆ, ਡੋਨਲਡ ਟਰੰਪ ਜਾਂ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਹੈ, ਇਹਦੇ ਉੱਤੇ ਦਬਾਅ ਪਾਉਣਾ ਚਾਹੁੰਦੇ ਸੀ, ਇਹਨੂੰ ਪ੍ਰੈਸ਼ਰਾਈਜ਼ ਕਰਨਾ ਚਾਹੁੰਦੇ ਸੀ। ਪ੍ਰੈਸ਼ਰਾਈਜ਼ ਕਿਸ ਕੰਮ ਲਈ ਕਰਨਾ ਚਾਹੁੰਦੇ ਸੀ? ਜਿਹੜਾ ਐਂਟੀ ਸਮੈਟਿਜ਼ਮ ਲਈ। ਕੈਂਪਸ ਦੇ ਵਿੱਚ ਯਹੂਦੀਆਂ ਦੇ ਖਿਲਾਫ ਲੋਕ ਬਹੁਤ ਇਕੱਠੇ ਹੋ ਰਹੇ ਆ, ਫਲਸਤੀਨ ਦੇ ਮਾਮਲੇ ਦੇ ਉੱਤੇ ਉੱਥੇ ਮੁਜ਼ਾਹਰੇ ਹੁੰਦੇ ਆ, ਹਰ ਇੱਕ ਹੀ ਬੋਲ ਰਿਹਾ। ਇਹ ਕਹਿੰਦੇ ਆ, ਟਰੰਪ ਪ੍ਰਸ਼ਾਸਨ ਦਾ ਇਹ ਕਹਿਣਾ ਸੀ ਕਿ ਅਮਰੀਕਾ ਜਿਨ੍ਹਾਂ ਲੋਕਾਂ ਨੂੰ ਅੱਤਵਾਦੀ ਮੰਨਦਾ, ਜਿਨ੍ਹਾਂ ਲੋਕਾਂ ਨਾਲ ਇਹਨਾਂ ਦੀ ਵਿਚਾਰਧਾਰਾ ਨਹੀਂ ਮੇਲ ਖਾਂਦੀ, ਬਾਹਰੋਂ ਆ ਕੇ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਕੇ ਜਾਂ ਸਾਡੇ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਕੇ ਉਹਨਾਂ ਦੇ ਹੱਕ 'ਚ ਕਿਉਂ ਬੋਲਣ? ਇਹ ਨਹੀਂ ਹੋਣਾ ਚਾਹੀਦਾ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਯੂਨੀਵਰਸਿਟੀ ਇਸ ਗੱਲ ਨੂੰ ਉਹ ਕਹਿੰਦੇ ਵੀ ਇਹ ਪ੍ਰੋਟੈਸਟ ਕਰ ਰਿਹਾ ਜਾਂ ਜੋ ਵੀ ਕਰ ਰਿਹਾ, ਇਹਨਾਂ ਦਾ ਹੱਕ ਆ। ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹ ਇਹ ਚਾਹੁੰਦਾ ਹਾਰਵਰਡ ਯੂਨੀਵਰਸਿਟੀ ਨੂੰ ਕਿ ਤੁਸੀਂ ਇਹਨਾਂ ਦੇ ਉੱਤੇ ਸਖਤੀ ਕਰੋ ਐਂਟੀ ਸਮੈਟਿਜ਼ਮ ਮਾਮਲੇ ਦੇ ਉੱਤੇ। ਉਹ ਸਖਤੀ ਕਰ ਨਹੀਂ ਰਹੇ। ਇਹਨਾਂ ਨੇ ਕਿਹਾ ਤੁਸੀਂ ਸਖਤੀ ਨਹੀਂ ਕਰਦੇ, ਅਸੀਂ ਤੁਹਾਡੀ ਫੰਡਿੰਗ ਬੰਦ ਕਰ ਦਾਂਗੇ, ਜਿਹੜੀ ਕਿ ਦੋ ਬਿਲੀਅਨ ਡਾਲਰ ਦੀ ਫੰਡਿੰਗ ਸੀ, ਉਹ ਰੋਕ ਦਿੱਤੀ। ਮਾਮਲਾ ਅਦਾਲਤ ਦੇ ਵਿੱਚ ਚਲੇ ਗਿਆ। ਜੱਜ ਨੇ ਹੁਣ ਕਿਹਾ ਵੀ ਇਹ ਗਲਤ ਕੀਤਾ ਤੁਸੀਂ, ਹੋਰ ਜੋ ਮਰਜ਼ੀ ਕਰ ਸਕਦੇ ਆ, ਇਹਨਾਂ ਦੀ ਫੰਡਿੰਗ ਨਹੀਂ ਬੰਦ ਕਰ ਸਕਦੇ, ਇਹ ਸੰਵਿਧਾਨ ਦੇ ਉਲਟ ਆ। ਸੋ ਇਹ ਉਹਨਾਂ ਨੂੰ ਪ੍ਰੈਸ਼ ਉਹ ਬਹੁਤ ਯੂਨੀਵਰਸਿਟੀਆਂ ਦੇ ਵਿੱਚ ਹੋਇਆ ਪਿਛਲੇ ਸਮੇਂ ਦੇ ਵਿੱਚ। ਆਪਾਂ ਦੇਖਿਆ ਜਿਹੜੇ ਜੱਜ ਐਲੀਸਨ ਬਰੌਕਸ ਨੇ, ਇਹ ਉਹਨਾਂ ਨੇ ਇਹ ਕਿਹਾ ਕਿ ਸਰਕਾਰ ਦੇ ਇਹ ਜਿਹੜੇ ਕੰਮ ਆ, ਇਹ ਸਿੱਧੇ ਪੋਲੀਟੀਕਲ ਰਿਟੈਲੀਏਸ਼ਨ ਆ। ਇਹ ਕੋਈ ਜਿਹੜਾ ਐਂਟੀ ਐਂਟੀ ਸਮੈਟਿਜ਼ਮ ਨਾਲ ਜਾਂ ਜਿਹੜਾ ਯਹੂਦੀਆਂ ਦੇ ਵਿਰੋਧ ਦੇ ਵਿੱਚ ਲੋਕ ਜਿਹੜੇ ਬੋਲ ਰਹੇ ਆ, ਉਹਨਾਂ ਨਾਲ ਲੜਨ ਦਾ ਮਾਮਲਾ ਨਹੀਂ। ਟਰੰਪ ਪ੍ਰਸ਼ਾਸਨ ਇਹੀ ਕਹਿ ਰਿਹਾ ਕਿ ਕਿਉਂਕਿ ਉਸ ਕਿਸਮ ਦੇ ਲੋਕ ਨਾ ਯੂਨੀਵਰਸਿਟੀਆਂ ਦੇ ਵਿੱਚ ਹੈਗੇ ਆ, ਉਹਨਾਂ ਨਾਲ ਸਖਤੀ ਕਰਨੀ ਆ। ਇਹ ਜੱਜ ਇਹ ਕਹਿ ਰਹੇ ਆ ਹੁਣ ਜਿਹਨਾਂ ਜਿਹੜੀ ਇਹਨਾਂ ਨੇ ਗੱਲ ਕਹੀ ਆ ਕਿ ਜਿਹੜੇ ਤੁਹਾਡੇ ਰਾਜਨੀਤਿਕ ਵਿਰੋਧੀ ਨੇ, ਉਹਨਾਂ ਨੂੰ ਤੁਸੀਂ ਮਤਲਬ ਕਹਿ ਲਓ ਕਿ ਠੀਕ ਕਰਨ ਦੇ ਲਈ ਇਹ ਤਰੀਕਾ ਅਪਣਾ ਰਹੇ ਆ ਤੇ ਨਾ ਉਹਦਾ ਐਂਟੀਸਮੈਟਿਜ਼ਮ ਲਾ ਰਹੇ ਆ, ਅਸਲ ਦੇ ਵਿੱਚ ਇਹ ਠੀਕ ਨਹੀਂ ਹੈ। ਅਦਾਲਤ ਨੇ ਇਹ ਵੀ ਗੱਲ ਕਹੀ ਆ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਫਸਟ ਅਮੈਂਡਮੈਂਟ ਆ, ਜਿਹੜੀ free speech and academic freedom ਆ, ਉਹਦੀ ਉਲੰਘਣਾ ਕੀਤੀ ਆ, ਟਾਈਟਲ ਛੇ ਜਿਹੜਾ ਸਿਵਲ ਰਾਈਟ ਲਾ ਆ, ਉਹਦੀ ਉਲੰਘਣਾ ਕੀਤੀ ਆ ਤੇ Administrative Procedure Act, Rules for Government Decision, ਉਹਦੀ ਉਲੰਘਣਾ ਕੀਤੀ ਹੈ। ਹੁਣ ਇਹ ਕਿਹਾ ਕਿ ਲਗਭਗ ਇੱਕ ਹਜ਼ਾਰ ਰਿਸਰਚ ਪ੍ਰੋਜੈਕਟ ਦੇ ਉੱਤੇ ਅਸਰ ਪਿਆ ਜਾਂ ਉਹ ਬੰਦ ਹੋ ਗਏ ਆ ਜਾਂ ਰੁਕ ਗਏ ਆ, ਜਿਨ੍ਹਾਂ ਦੇ ਵਿੱਚ ਕੈਂਸਰ ਦੀ ਖੋਜ ਵਰਗੇ ਕੰਮ ਵੀ ਚੱਲ ਰਹੇ ਸੀ। ਕੁਆਂਟਮ ਕੰਪਿਊਟਿੰਗ ਜਿਹੜਾ ਕੰਪਿਊਟਿੰਗ ਜਿਹੜੀ ਆ ਅੱਜ ਦਾ ਸਭ ਤੋਂ ਐਡਵਾਂਸ ਸਬਜੈਕਟ ਆ, ਕੁਆਂਟਮ ਕੰਪਿਊਟਿੰਗ ਦੇ ਉੱਤੇ ਕੰਮ ਹੋ ਰਿਹਾ, ਰੁਕ ਗਿਆ। ਔਰ ਇਹ ਤੋਂ ਵੱਡੀ ਗੱਲ, ਮਿਲਟਰੀ ਮੈਡੀਸਨ ਦੇ ਉੱਤੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਕੰਮ ਹੋ ਰਿਹਾ, ਜਿਹੜਾ ਟਰੰਪ ਪ੍ਰਸ਼ਾਸਨ ਦੀ ਫੰਡ ਫੰਡਿੰਗ ਰੋਕਣ ਦੇ ਕਾਰਨ ਰੁਕ ਗਿਆ। ਸੋ ਜੱਜ ਨੇ ਜਿਹੜੀ ਫੰਡਿੰਗ ਹੈਗਾ ਇਹਨਾਂ ਨੂੰ, ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਦਾਂ ਦੀ ਜਿਹੜੀ ਹੈਗੀ ਆ ਉਹ ਹਾਰਵਰਡ ਰਿਸਰਚ ਗ੍ਰਾਂਟ ਨੂੰ ਭਵਿੱਖ ਦੇ ਵਿੱਚ ਰੋਕਣ ਦੇ ਲਈ ਨਹੀਂ ਵਰਤੀ ਜਾ ਸਕਦੀ। ਜਿਹੜੇ ਹਾਰਵਰਡ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕਿਹਾ ਵੀ ਇਹ ਸਾਡੀ ਬਹੁਤ ਵੱਡੀ ਜਿੱਤ ਆ, ਇਹ ਸਾਡੀ ਇੱਕ ਜਿਹੜੀ ਅਕਾਦਮਿਕ ਆਜ਼ਾਦੀ ਆ ਤੇ ਸਾਡੀ ਜਿਹੜੀ ਵਿਗਿਆਨਕ ਖੋਜਾਂ ਆ, ਉਹਦੀ ਜਿੱਤ ਆ। ਇਹ ਕਿਹਾ ਕਿ ਇਸ ਰੂਲਿੰਗ ਦੇ ਨਾਲ ਇਕੱਲਾ ਹਾਰਵਰਡ ਹੀ ਨਹੀਂ, ਪੂਰੇ ਅਮਰੀਕਾ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ ਉਹ ਬਚ ਜਾਣਗੀਆਂ। ਕੁਛ ਜਿਹੜੇ ਕੰਜ਼ਰਵੇਟਿਵ ਹੈਗੇ ਨੇ, ਉਹ ਇਸ ਗੱਲ ਤੋਂ ਹੁਣ ਗੁੱਸੇ 'ਚ ਨੇ। ਉਹ ਇਹ ਕਹਿ ਰਹੇ ਕਿ ਯੂਨੀਵਰਸਿਟੀਆਂ ਜਿਹੜੀਆਂ ਖਾਸ ਕਰ ਹਾਰਵਰਡ ਵਰਗੀਆਂ ਯੂਨੀਵਰਸਿਟੀਆਂ ਆ, ਇਹ ਐਂਟੀ ਸਮੈਟਿਜ਼ਮ ਨੂੰ ਬਰਦਾਸ਼ਤ ਕਿੱਦਾਂ ਕਰਦੀਆਂ, ਕਿ ਇਹ ਮਤਲਬ ਇਹ ਜੇ ਇਹ ਇਹ ਸਾਡੇ ਅਮਰੀਕਾ ਦੀ ਪਾਲਿਸੀ ਦੇ ਵਿਰੁੱਧ ਦੀ ਇਹਨਾਂ ਨੇ ਕੰਮ ਕਰਨਾ ਜਾਂ ਇਹਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੀ ਗੱਲ ਕਰਦੇ ਉਹਨਾਂ ਦੇ ਉੱਤੇ ਸਖਤੀ ਨਹੀਂ ਕਰਨੀ, ਤਾਂ ਟੈਕਸ ਪੇਅਰ ਦਾ ਪੈਸਾ ਇਹਨਾਂ ਨੂੰ ਨਹੀਂ ਜਾਣਾ ਚਾਹੀਦਾ। ਟੈਕਸ ਪੇਅਰ ਦਾ ਪੈਸਾ ਮਤਲਬ ਗ੍ਰਾਂਟ ਨਹੀਂ ਜਾਣੀ ਚਾਹੀਦੀ। ਅਗਲਾ ਸਟੈਪ ਹੁਣ ਕੀ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਕੁਦਰਤੀ ਤੌਰ ਦੇ ਉੱਤੇ ਅਪੀਲ ਕਰੂਗਾ ਇਹਦੇ ਤੇ, ਕਿਉਂਕਿ ਹਜੇ ਲੜਾਈ ਇਹ ਪੂਰੀ ਨਹੀਂ ਹੋਈ। ਔਰ ਵੱਡੀ ਤਸਵੀਰ ਦੇ ਵਿੱਚ ਜਦੋਂ ਤੁਸੀਂ ਇਹਨੂੰ ਦੇਖਦੇ ਆ, ਦੱਸਦਾ ਹੈ ਕਿ ਜਿਹੜਾ ਇੱਕ ਵੱਡਾ ਕਲੈਸ਼ ਆ ਟਰੰਪ ਉਹਨਾਂ ਦੇ ਸਾਥੀਆਂ ਦਾ, ਜਿਹੜੇ ਹਾਇਰ ਐਜੂਕੇਸ਼ਨ ਆ, ਜਿਹੜੀ ਉੱਚ ਵਿੱਦਿਆ ਆ ਅਮਰੀਕਾ ਦੇ ਵਿੱਚ, ਉਹਨੂੰ ਆਪਣੇ ਹਿਸਾਬ ਦੇ ਨਾਲ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹਾਰਵਰਡ ਜਾਂ ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ, ਤੇ ਫੈਡਰਲ ਕੰਟਰੋਲ ਉਹਦੇ ਉੱਤੇ ਚਾਹੁੰਦੇ, ਐਡਮਿਸ਼ਨ ਦੇ ਉੱਤੇ, ਡਾਈਵਰਸਿਟੀ ਦੇ ਉੱਤੇ, ਹਾਇਰ ਕਰਨ ਦੇ ਉੱਤੇ ਜਾਂ ਐਕੈਡੈਮਿਕ ਫਰੀਡਮ ਦੇ ਉੱਤੇ। ਅਗਲੀ ਗੱਲਬਾਤ ਜਿਹੜੀ ਵੈਕਸੀਨ ਮੈਂਡੇਟ ਬਾਰੇ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਥੋੜ੍ਹੀ ਜਿਹੀ, ਉਹਦੇ ਸੰਬੰਧ ਦੇ ਵਿੱਚ ਇੱਕ ਵੱਡੀ ਅਪਡੇਟ ਆ ਕਿ ਕੈਲੀਫੋਰਨੀਆ, ਓਰੇਗਨ ਤੇ ਵਾਸ਼ਿੰਗਟਨ, ਇਹਨਾਂ ਦੇ ਗਵਰਨਰਾਂ ਨੇ ਇੱਕ ਗੱਠਜੋੜ ਬਣਾ ਲਿਆ। ਉਸ ਗੱਠਜੋੜ ਨੂੰ ਉਹਨਾਂ ਨੇ ਕਿਹਾ West Coast Health Alliance. West Coast Health Alliance ਦਾ ਮਤਲਬ ਕੀ ਹੈ? ਇਹ ਗਰੁੱਪ ਕਰ ਰਿਹਾ ਕਿ ਆਪਣੇ ਪਬਲਿਕ ਹੈਲਥ ਰੂਲ ਬਣਾਉਣਗੇ। ਮਤਲਬ ਜਿਹੜੀ Center for Disease Control and Prevention America ਦੀ ਕੇਂਦਰੀ ਬਾਡੀ ਹੈ, ਜਿਹੜੀ ਸਾਰੀਆਂ ਸਟੇਟਾਂ ਨੂੰ ਦੱਸਦੀ ਆ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ, ਕਿਹੜੀ ਵੈਕਸੀਨ ਲਾਉਣੀ ਆ, ਕਿਹੜੀ ਨਹੀਂ ਲਾਉਣੀ, ਆਹ ਕਰਨਾ, ਆਹ ਦਵਾਈ ਦੇਣੀ ਆ, ਦਵਾਈ ਨਹੀਂ ਦੇਣੀ, ਆ ਠੀਕ ਆ, ਗਲਤ ਆ। ਇਹਨਾਂ ਨੇ ਹੁਣ ਇਹ ਕਿਹਾ ਤਿੰਨਾਂ ਸਟੇਟਾਂ ਨੇ, ਕਿਉਂਕਿ ਤਿੰਨੇ ਸਟੇਟਾਂ ਡੈਮੋਕ੍ਰੈਟ ਨੇ ਤੇ ਦੂਜ ਇਹ ਇਹਨਾਂ ਨੂੰ ਲੱਗਦਾ ਕਿ ਫੈਡਰਲ ਜਿਹੜਾ ਸੈਂਟਰ ਦੇ ਵਿੱਚ ਟਰੰਪ ਰਿਪਬਲਿਕਨ ਪਾਲਿਸੀਜ਼ ਚਲਾ ਰਹੇ ਆ, ਉਹ ਸਾਡੇ ਨਾਲ ਮੇਲ ਨਹੀਂ ਖਾਂਦੀਆਂ, ਅਸੀਂ ਇਹਨਾਂ ਦੀ ਨਹੀਂ ਸੁਣਨੀ, ਅਸੀਂ ਆਪਣੇ ਹਿਸਾਬ ਨਾਲ ਕੰਮ ਕਰਨਾ ਤੇ ਤਿੰਨੋਂ ਰਲ ਕੇ ਫੈਸਲਾ ਕਰਾਂਗੇ ਕਿ ਅਸੀਂ ਕੀ ਵੈਕਸੀਨ ਕਰਨੀ ਆ ਜਾਂ ਨਹੀਂ ਕਰਨੀ। ਅਸੀਂ ਜਿਹੜਾ ਸੀ ਡੀ ਸੀ ਦੀਆਂ ਹੈਗੀਆਂ ਉਹਦੀਆਂ ਗਾਈਡਲਾਈਨਸ ਨੂੰ ਨਹੀਂ ਮੰਨਾਂਗੇ। ਬਹੁਤ ਵੱਡੀ ਗੱਲ ਆ। ਮਤਲਬ ਉਹਨਾਂ ਨੇ ਕਿਹਾ ਕਿ ਉਹ ਆਪਣੇ ਮੈਡੀਕਲ ਗਰੁੱਪ ਜਿਹੜੇ ਫੋਲੋ ਕਰਨਗੇ ਦੂਜੀਆਂ ਚੀਜ਼ਾਂ ਨੂੰ, ਜਿਵੇਂ American Academy of Pediatrics and ਜਾਂ ਜਿਹੜਾ ਅਮਰੀਕਨ ਕਾਲਜ ਆਫ ਆਬਸਟੈਟ੍ਰੀਸ਼ੀਅਨਸ ਆ ਉਹਨਾਂ ਨੂੰ, ਜਾਂ ਗਾਇਨੋਕੋਲੋਜਿਸਟ ਆ ਉਹਨਾਂ ਨੂੰ ਉਹਨਾਂ ਨੂੰ ਮੰਨਣਗੇ ਇਹਨਾਂ ਨੇ। ਔਰ ਜਿਹੜੇ ਇਹ ਜਿਹੜੇ ਇਹ ਹੈਗੇ ਅਮਰੀਕਨ ਕਾਲਜ ਆਫ ਆਬਸਟੈਟ੍ਰੀਸ਼ੀਅਨਸ ਆ ਜਾਂ ਐਂਡ ਗਾਇਨੋਕੋਲੋਜਿਸਟ ਆ ਜਾਂ ਜਿਹੜੀ ਅਮਰੀਕਨ ਅਕੈਡਮੀ ਆਫ ਪੈਡੀਆਟ੍ਰਿਕਸ ਆ, ਇਹ ਸਾਰੇ ਹੀ ਲਗਭਗ ਸੀ ਡੀ ਸੀ ਦੇ ਨਾਲ ਅਸਹਿਮਤ ਹੋਏ ਆ ਕਈ ਮੁੱਦਿਆਂ ਦੇ ਉੱਤੇ। ਤੇ ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਮੰਨ ਕੇ ਆਪਣੇ ਹਿਸਾਬ ਦੇ ਨਾਲ ਆਪਣੀਆਂ ਜਿਹੜੀਆਂ ਚੀਜ਼ਾਂ ਨੇ, ਆਪਣੀ ਵੈਕਸੀਨ, ਮੈਡੀਸਨ, ਉਹਦੇ ਰੂਲ ਬਣਾਵਾਂਗੇ। ਤੇ ਉਹ ਇਹ ਚਾਹੁੰਦੇ ਆ ਕਿ ਜਿਹੜੀਆਂ ਪਾਲਿਸੀਜ਼ ਨੇ ਉਹ ਸਾਇੰਸ ਦੇ ਉੱਤੇ ਬੇਸਡ ਹੋਣ, ਜਿੱਦਾਂ ਪਹਿਲਾਂ ਜ਼ਿਕਰ ਕੀਤਾ ਕਿ ਵਿਗਿਆਨ ਉਹਨਾਂ ਦਾ ਆਧਾਰ ਹੋਵੇ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਨਾ ਕਿ ਰਾਜਨੀਤੀ। ਜਿਹੜੀ ਅਨਾਉਂਸਮੈਂਟ ਆ ਇਹ ਉਦੋਂ ਆਈ ਆ ਜਦੋਂ ਇੱਕ ਹਜ਼ਾਰ ਤੋਂ ਜ਼ਿਆਦਾ ਹੁਣ ਦੇ ਜਿਹੜੇ ਸਾਬਕਾ ਐਚ ਐਚ ਐਸ ਦੇ ਜਿਹੜੇ EMPLOYEES ਨੇ, ਉਹਨਾਂ ਨੇ ਮੰਗ ਕੀਤੀ ਆ ਕਿ health secretary Robert F Kennedy junior ਦਾ ਅਸਤੀਫਾ ਮੰਗਿਆ ਵੀ ਇਹ ਇਹਨੂੰ ਕੱਢ ਦਿੱਤਾ ਜਾਵੇ ਜਾਂ ਇਹ ਰਿਜ਼ਾਈਨ ਕਰਕੇ ਚਲੇ ਜਾਵੇ। ਇਹ ਜਿਹੜੇ EMPLOYEES ਨੇ, ਇਹਨਾਂ ਨੇ ਇਹ ਕਿਹਾ ਕਿ ਕੈਨੇਡੀ ਦੀ ਲੀਡਰਸ਼ਿਪ ਨੇ ਅਮਰੀਕਾ ਸਾਰੇ ਦੀ ਸਿਹਤ ਨੂੰ ਖਤਰੇ ਦੇ ਵਿੱਚ ਪਾ ਦਿੱਤਾ। ਪਬਲਿਕ ਜਿਹੜੀ ਇਹ ਕੰਟਰੋਵਰਸੀ ਆ ਬਹੁਤ ਲੰਬੇ ਸਮੇਂ ਤੋਂ ਐਂਟੀ ਵੈਕਸੀਨ ਵਿਊ ਤੇ ਵੱਡੀਆਂ ਹੈਲਥ ਪਾਲਿਸੀ ਦੇ ਵਿੱਚ ਜਿਹੜੀਆਂ ਤਬਦੀਲੀਆਂ ਉਹਨਾਂ ਦੇ ਉੱਤੇ ਬਹਿਸ ਹੁੰਦੀ ਆ ਰਹੀ ਹੈ, ਤੇ ਇਹ ਮਾਮਲਾ ਇਹਦੇ ਨਾਲ ਇੱਕ ਵਾਰੀ ਫੇਰ ਵੱਡਾ ਹੁੰਦਾ ਨਜ਼ਰ ਆ ਰਿਹਾ।
ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ।